ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਹੈ?
ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਇਹ ਦ- ਦੁਸਹਿਰਾ ਦੀਵਾਲੀ ਆ ਰਹੀ ਆ, ਮਤਲਬ ਕਿ ਸਾਡੇ ਬਾਬਾ ਸਾਹਿਬ ਅੰਬੇਦਕਰ, ਸਾਡੇ ਰਹਿਬਰਾਂ ਦਾ ਜਿਹੜਾ ਚੌਦਾਂ ਤਰੀਕ ਨੂੰ ਕੱਲ ਜਨਮ ਦਿਨ ਵਾ, ਜੋ ਸਾਰੇ ਪੂਰੇ ਪੰਜਾਬ ਵਿੱਚ, ਪੂਰੇ ਭਾਰਤ ਵਿੱਚ, ਆਲ ਵਰਲਡ 'ਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਵਾ। ਸਭ ਤੋਂ ਪਹਿਲਾਂ ਮੈਂ ਆਪਣੇ ਪਾਰਟੀ ਵੱਲੋਂ ਪੰਜਾਬ ਦੇ ਸਾਰੇ ਅਹੁਦੇਦਾਰਾਂ ਨੂੰ ਬੇਨਤੀ ਕਰਦਾ ਕਿ ਕੱਲ ਚੌਦਾਂ ਤਰੀਕ ਨੂੰ ਆਪਣੇ ਘਰਾਂ 'ਚ ਲੜੀਆਂ ਸਟਾਓ। ਦੂਜੀ ਗੱਲ ਆ, ਸ਼ਾਮ ਨੂੰ ਕੇਕ ਕੱਟ ਕੇ ਆਪਣਾ ਜਨਮ ਦਿਨ ਮਨਾਓ, ਕਿਉਂਕਿ ਅਸੀਂ ਆਪਣੇ ਰਹਿਬਰਾਂ ਦਾ ਜਨਮ ਦਿਨ ਮਨਾਉਣਾ ਮਨਾਵਾਂਗੇ ਤਾਂ ਹੀ ਸਾਡੇ ਲੋਕਾਂ ਜਿਹੜੇ ਬੱਚੇ ਸਾਡੇ ਜਾਗਰਤ ਹੋਣਗੇ। ਠੀਕ ਹੈ ਜੀ। ਜੇ ਬਾਬਾ ਸਾਹਿਬ ਅੰਬੇਡਕਰ ਨਾ ਹੁੰਦੇ ਤਾਂ ਅੱਜ ਵੀ ਸਾਡੇ ਲੋਕ ਜਿਹੜੇ ਆ, ਬੁਰਾ ਬੁਰਾ ਹਾਲ ਸੀ ਉਹਨਾਂ ਦਾ। ਜੋ ਪੁਰਾਣਾ ਸਮਾਂ ਤੁਸੀਂ ਦੇਖਿਆ ਹੋਵੇ, ਸਾਡੇ ਜਿਹੜੇ ਵਾ- ਵਾਲਮੀਕੀ ਭਾਈਚਾਰੇ ਨਾਲ, ਐਸਸੀ ਦੀ ਛੋਟੇ ਜਾਤਾਂ ਨਾਲ ਬ੍ਰਾਹਮਣਵਾਦ ਕੀ ਕਰਦਾ ਸੀਗਾ, ਤੇ ਜਦੋਂ ਦੇ ਬਾਬਾ ਸਾਹਿਬ ਅੰਬੇਡਕਰ ਸੰਵਿਧਾਨ ਲਿਖ ਕੇ ਸਾਨੂੰ ਸਾਰੇ ਹੱਕ ਦਿਵਾਏ ਆ, ਉਦੋਂ ਦੇ ਲ- ਸਾਨੂੰ ਪਤਾ ਲੱਗ ਗਿਆ ਵਾਕਈ ਅਸੀਂ ਵੀ ਇਨਸਾਨੀ ਜ਼ਿੰਦਗੀ ਜ਼ਿੰਦਗੀ 'ਚ ਹੈਗੇ ਆ। ਸੋ ਕੱਲ ਚੌਦਾਂ ਅਪ੍ਰੈਲ ਬੜੀ ਧੂਮਧਾਮ ਬਾਬਾ ਸਾਹਿਬ ਅੰਬੇਡਕਰ ਪੂਰੇ ਪੰਜਾਬ 'ਚ ਜਨਮ ਮਨਾਇਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ, ਮੈਂ ਹਰ ਅੰਬੇਡਕਰਵਾਦੀ ਨੂੰ ਜੋ ਬਾਬਾ ਸਾਹਿਬ ਸੋਚ ਨਾਲ ਚੱਲਦਾ ਵਾ ਦੱਸਣਾ ਚਾਹੁੰਦਾ ਕਿ ਜਿਵੇਂ ਦੀਵਾਲੀ ਦੁਸਹਿਰੇ ਜੀ ਆਪਾਂ ਲੋਕ ਆਪਣੇ ਘਰਾਂ ਦੀਪਮਾਲਾ ਕਰਦੇ ਹਾਂ, ਲੜੀਆਂ ਜ- ਜਗਾਉਂਦੇ ਆ, ਪਟਾਕੇ ਜਲਾਉਂਦੇ ਆ, ਮਿਠਾਈ ਲਿਆਉਂਦੇ ਆ, ਉਸੇ ਤਰ੍ਹਾਂ ਦੀਵਾਲੀ ਸਮਝ ਕੇ ਬਾਬਾ ਸਾਹਿਬ ਅੰਬੇਡਕਰ ਜਨਮ ਜਨਮ ਦਿਨ ਦੀਵਾਲੀ ਸਮਝ ਆਪਣੇ ਘਰਾਂ ਦੇ ਬਾਹਰ ਦੀਪਮਾਲਾ ਕਰਨ, ਆਪਣੇ ਮਿਠਾਈ ਵਗੈਰਾ ਲਿਆ ਕੇ ਵਧੀਆ ਤਰੀਕੇ ਨਾਲ ਬਾਬਾ ਸਾਹਿਬ ਅੰਬੇਡਕਰ ਜਨਮ ਦਿਨ। ਦੂਜੀ ਗੱਲ, ਪਾਰਟੀ ਵੱਲੋਂ ਇਹ ਤਾਂ ਹੈਗਾ ਚੌਦਾਂ ਅਪ੍ਰੈਲ ਸਾਰੇ ਮਨਾਉਣਾ ਮਨਾਉਣਾ, ਇੱਕ ਪਾਰਟੀ ਵੱਲੋਂ ਪੰਜਾਬ ਪੱਧਰੀ ਪ੍ਰੋਗਰਾਮ ਉੱਨੀ ਅਪ੍ਰੈਲ ਦਿਨ ਸ਼ੁੱਕਰਵਾਰ, ਉੱਨੀ ਅਪ੍ਰੈਲ ਨੂੰ ਇੱਕ ਦਿਨ ਸ਼ੁੱਕਰਵਾਰ ਕੋਟੂ ਚੌਂਕ ਵਿਖੇ ਕੇਕ ਕੱਟ ਕੇ ਲੰਗਰ ਲਗਾਇਆ ਜਾਏਗਾ ਬੁੱਕਸ ਦਾ, ਕਾਪੀਜ਼ ਦਾ, ਪੈਨ ਦਾ, ਪੈਨਸਲਾਂ ਦਾ, ਕਿਉਂਕਿ ਬਾਬਾ ਸਾਹਿਬ ਕਹਿੰਦੇ ਪੜ੍ਹੋ, ਲਿਖੋ, ਸੰਘਰਸ਼ ਕਰੋ, ਕਿ ਪੜ੍ਹਨਾ ਜ਼ਰੂਰੀ ਆ ਤੇ ਸਾਡੇ ਬੰਦੇ ਬੱਚੇ ਪੜ੍ਹਨਗੇ ਤੇ ਉਹਨਾਂ ਨੂੰ ਇਤਿਹਾਸ ਪਤਾ ਲੱਗੂਗਾ, ਕਿਉਂਕਿ ਪੜ੍ਹਾਈ ਬੜੀ ਵੱਡੀ ਚੀਜ਼ ਆ।
ਵਾਹ ਵਾਹ।
ਅਸੀਂ ਉਸ ਦਿਨ ਇੱਕ ਰੋਸ ਮਾਰਿਆ ਵਧੀਆ ਵਧੀਆ ਰੋਡ ਸ਼ੋਅ ਬਾਬਾ ਸਾਹਿਬ ਅੰਬੇਡਕਰ ਦੇ ਹੱਕ ਦੇ ਵਿੱਚ ਇੱਕ ਰੋਡ ਸ਼ੋਅ ਚੇਤਨਾ ਮਾਰਚ ਨੂੰ ਕਹਿ ਦਈਏ, ਪਾਰਟੀ ਦੇ ਉੱਤੋਂ ਵੱਡੇ ਕਾਫਲੇ ਨਾਲ ਜਾਵਾਂਗੇ, ਜਾ ਕੇ ਕੋਠੀ ਚੌਂਕ ਵਿਖੇ ਉੱਥੇ ਦੀ ਅਹ ਪੁਸ਼ਪਮਾਲਾ ਕਰਕੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਨੂੰ ਤੇ ਉੱਥੇ ਕੇਕ ਕੱਟ ਕੇ ਪੂੜੀ ਛੋਲੇ ਲੰਗਰ ਲਗਾਵਾਂਗੇ, ਨਾਲ ਕਾਪੀਆਂ ਤੇ ਪੈਨਸਲਾਂ ਬੱਚਿਆਂ ਜਿਹੜੇ ਲੋੜਵੰਦ ਆ ਉਹਨਾਂ ਨੂੰ ਵੰਡਿਆ ਜਾਵੇਗਾ। ਸੋ ਮੈਂ ਸਾਰੇ ਲੋਕਾਂ ਨੂੰ ਕਹਿੰਦਾ ਕਿ ਪਰ ਉੱਨੀ ਨੂੰ ਹੁੰਮ ਹੁਮਾ ਕੇ ਕੋਠੀ ਚੌਂਕ ਪਹੁੰਚਣ ਤੇ ਚੌਦਾਂ ਤਰੀਕ ਕੱਲ ਵਧੀਆ ਤਰੀਕੇ ਨਾਲ ਆਪਣੇ ਘਰਾਂ ਵਿੱਚ ਦੀਪਮਾਲਾ ਕਰਕੇ ਬਾਬਾ ਸਾਹਿਬ ਅੰਬੇਡਕਰ ਜਨਮ ਮਨਾਉਣ। ਇੰਨੇ ਕਹਿੰਦਾ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।